ਅਸੀਂ ਹਰ ਸਾਲ ਦੀ ਤਰ੍ਹਾਂ ਛੋਟੇ ਸਾਹਿਬਜ਼ਾਦਿਆਂ ਦਾ, ਮਾਤਾ ਗੁਜਰ ਕੌਰ ਦਾ, ਸ਼ਹੀਦਾਂ ਦਾ ਇਹ Bank 'of India ਦੇ ਇਸ ਮਾਰਕੀਟ 'ਚ ਅਸੀਂ ਇਹ ਲੰਗਰ ਲਾਉਂਦੇ ਹਾਂ।
6 ਪੋਹ ਤੋਂ ਲੈ ਕੇ 13 ਪੋਹ ਤੱਕ ਜਿੰਨੇ ਵੀ ਸ਼ਹੀਦ ਸਿੰਘ ਹੋਏ ਜਾਂ ਸਿੰਘਣੀਆਂ ਆਈਆਂ, ਸਭ ਦੀ ਯਾਦ ਦੇ ਵਿੱਚ Bank of India staff, ex staff ਅਤੇ ਸਮੂਹ ਦੁਕਾਨਦਾਰਾਂ ਵੱਲੋਂ ਇੱਕ ਵੈਰਾਗਮਈ ਢੰਗ ਦੇ ਨਾਲ ਇਹ ਲੰਗਰ 2011 ਤੋਂ ਪਿਛਲੇ ਤਕਰੀਬਨ ਲਗਾਤਾਰ 13 ਸਾਲ ਤੋਂ ਲਗਾਇਆ ਜਾ ਰਿਹਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਹਰ ਸਾਲ ਦੀ ਤਰ੍ਹਾਂ ਛੋਟੇ ਸਾਹਿਬਜ਼ਾਦਿਆਂ ਦਾ, ਮਾਤਾ ਗੁਜਰ ਕੌਰ ਦਾ, ਸ਼ਹੀਦਾਂ ਦਾ ਇਹ Bank 'of India ਤੇ ਇਸ ਮਾਰਕੀਟ 'ਚ ਅਸੀਂ ਇਹ ਲੰਗਰ ਲਾਉਂਦੇ ਹਾਂ। ਗੁਰੂ ਮਹਾਰਾਜ ਦੀ ਸ਼ਹੀਦਾਂ ਦੀ ਸਰਤਾਜ ਬਾਬਾ ਫਤਿਹ ਸਿੰਘ, ਬਾਬਾ ਜੁਝਾਰ ਸਿੰਘ। ਅਸੀਂ ਅੱਜ ਤੁਹਾਨੂੰ ਇਹ ਦੱਸਣਾ ਚਾਹੁੰਦੇ ਹਾਂ, ਸੱਚਾ ਪਾਤਸ਼ਾਹ ਮੋਤੀ ਮਹਿਰੇ ਦਾ ਤੁਸੀਂ ਨਾਂ ਸੁਣਿਆ, ਮੋਤੀ ਆਪਣਾ ਟੋਡਰਮਲ ਦਾ ਸੁਣਿਆ। ਅੱਜ ਤੁਹਾਨੂੰ ਇੱਕ ਹੋਰ ਦੱਸਦੇ ਹਾਂ, ਹਜ਼ਾਰੇ ਖਾਨ ਜੋਗੀ ਦੀ। ਹਜ਼ਾਰੇ ਖਾਨ ਜੋਗੀ ਨੇ ਲਿਖਿਆ, ਉਹਨੇ ਕਹਿੰਦਾ ਇਹ ਕਲਮ ਮੇਰੇ ਕੋਲ ਲਿਖੀ ਨਹੀਂ ਜਾਂਦੀ। ਹਜ਼ਾਰੇ ਖਾਨ ਕਹਿੰਦਾ ਮੇਰੇ ਕੋਲ ਇਹ ਲਿਖੀ ਨਹੀਂ ਜਾਂਦੀ, ਬਾਬਾ ਫਤਿਹ ਸਿੰਘ ਤੇ ਜੁਝਾਰ ਸਿੰਘ ਦੀ ਮੇਰੇ ਕੋਲ ਲਿਖੀ ਨਹੀਂ ਜਾਂਦੀ, ਇਹ ਜੀਤ ਤੇ ਜੁਝਾਰ ਦੀ, ਨਾ ਮਾਤਾ ਗੁਜਰੀ ਦੀਆਂ ਘੋੜੀਆਂ ਨਹੀਂ ਮੇਰੇ ਕੋਲ ਲਿਖੀਆਂ ਜਾ ਰਹੀਆਂ। ਉਸਨੇ ਜਦੋਂ ਇਹ ਗੱਲਾਂ ਕਲਮ, ਕਹਿੰਦਾ ਮੇਰੀ ਕਲਮ ਨਹੀਂ ਲਿਖੀ ਜਾ ਰਹੀ, ਮੇਰੀ ਕਲਮ ਟੁੱਟ ਗਈ। ਕਹਿੰਦਾ ਇਹ ਵਜ਼ੀਰ ਖਾਨ, ਇਹ ਤੂੰ ਬਹੁਤ ਜ਼ੁਲਮ ਕੀਤਾ ਹੈ। ਉਹਨਾਂ ਨੇ ਕਿਹਾ, ਹਜ਼ਾਰੇ ਖਾਨ ਜੋਗੀ ਨੇ ਕਿਹਾ ਵੀ ਇਹ ਜੋ ਜਿਹੜਾ ਅੰਤਮ ਹੋਇਆ ਕੰਮ, ਜਿਹੜਾ ਅਜੀਤ ਜੁਝਾਰ ਨੇ ਕਿਰਪਾਨ ਵਾਹੀ ਏ, ਉਹ ਦੁਨੀਆ ਇੰਨੀ ਬਚੇ। ਉਹਨਾਂ ਨੇ ਫਾਰਸੀ 'ਚ ਬੋਲਿਆ, ਕਹਿੰਦਾ ਮੈਂ ਉਹ ਲਿਖਣੀ, ਮੇਰੀ ਕਲਮ ਨਹੀਂ ਲਿਖ ਸਕਦੀ ਜਿਹੜਾ ਇਹ ਜ਼ੁਲਮ ਹੋਇਆ। ਸੂਬੇ ਸਰਹੰਦ ਨੇ ਉਸ ਤੇ ਪਾਬੰਦੀ ਲਾਤੀ, ਤੂੰ ਮੁਸਲਮਾਨ ਹੋ ਕੇ ਇਹ ਗੱਲਾਂ ਕੀਤੀਆਂ ਨੇ, ਇਹ ਤੂੰ ਲਿਖੀਆਂ ਨੇ, ਇਹ ਤੈਨੂੰ ਮਸਜਿਦ ਦੇ ਵਿੱਚ ਅੱਜ ਤੋਂ ਬਾਅਦ ਤੂੰ ਨਮਾਜ਼ ਨਹੀਂ ਪੜ੍ਹ ਸਕਦਾ। ਕਹਿੰਦਾ ਮੈਨੂੰ ਸਵੀਕਾਰ ਹੈ। ਜਦੋਂ ਉਹਨਾਂ ਨੇ ਵਿਚੋਲੇ ਵਿੱਚ ਪਏ, ਕਹਿੰਦੇ ਵੀ ਤੂੰ ਇਹ ਗੱਲ ਵਾਪਸ ਲੈ ਹਜ਼ਾਰੇ ਖਾਨ, ਤੂੰ ਮਸੀਤ 'ਚ ਕਹਿੰਦਾ ਇਹ ਕਦੀ ਹੋ ਹੀ ਨਹੀਂ ਸਕਦਾ। ਕਹਿੰਦਾ ਛੋਟੀਆਂ ਜਿੰਦਾਂ ਤੇ ਵੱਡੇ ਸਾਕੇ ਵਜ਼ੀਰ ਖਾਨ ਤੇਰੀਆਂ ਜੜ੍ਹਾਂ ਹਿਲਾ ਕੇ ਰੱਖ ਦੇਣਗੇ। ਮੈਂ ਨਮਾਜ਼ ਘਰ 'ਚ ਹੀ ਪੜ੍ਹ ਲਾਂਗਾ, ਪਰ ਮੈਂ ਇਹ ਜ਼ੁਲਮ ਦਾ ਜਿਹੜਾ ਸਾਕਾ ਹੈ, ਮੈਂ ਜੋ ਲਿਖਿਆ ਉਹ ਮੈਂ ਵਾਪਸ ਨਹੀਂ ਲਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ Harvinderpal Singh Kalra, retired bank manager, Bank of India.
ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ, ਮਾਤਾ ਗੁਜਰ ਕੌਰ ਦੀ ਸ਼ਹਾਦਤ ਨੂੰ ਸਮਰਪਿਤ ਅਤੇ ਅਨੰਦਪੁਰ ਸਾਹਿਬ ਤੋਂ ਲੈ ਕੇ ਫਤਿਹਗੜ੍ਹ ਸਾਹਿਬ ਤੱਕ 6 ਪੋਹ ਤੋਂ ਲੈ ਕੇ 13 ਪੋਹ ਤੱਕ ਜਿੰਨੇ ਵੀ ਸ਼ਹੀਦ ਸਿੰਘ ਹੋਏ ਜਾਂ ਸਿੰਘਣੀਆਂ ਆਈਆਂ, ਸਭ ਦੀ ਯਾਦ ਦੇ ਵਿੱਚ Bank of India staff, ex staff ਅਤੇ ਸਮੂਹ ਦੁਕਾਨਦਾਰਾਂ ਵੱਲੋਂ ਇੱਕ ਵੈਰਾਗਮਈ ਢੰਗ ਦੇ ਨਾਲ ਇਹ ਲੰਗਰ 2011 ਤੋਂ ਪਿਛਲੇ ਤਕਰੀਬਨ ਲਗਾਤਾਰ 13 ਸਾਲ ਤੋਂ ਲਗਾਇਆ ਜਾ ਰਿਹਾ ਹੈ, ਤਾਂ ਕਿ ਅਸੀਂ ਉਹਨਾਂ ਬੱਚਿਆਂ ਨੂੰ ਯਾਦ ਵੈਰਾਗਮਈ ਤਰੀਕੇ ਨਾਲ ਕਰੀਏ। ਸਿਰਫ ਇਹ ਇੱਕ ਤਿਉਹਾਰ ਮਨਾ ਕੇ ਇੱਕ ਮੇਲਾ ਨਾ ਮਨਾਈਏ, ਸ਼ਹੀਦੀ ਜੋੜ ਮੇਲਾ ਮਨਾਈਏ ਤੇ ਉਹਨਾਂ ਦੇ ਚੱਲੇ ਹੋਏ ਪੁਰਨਿਆਂ ਤੇ ਪਾਈਏ, ਜਿਨ੍ਹਾਂ ਨੇ ਆਪਣੀਆਂ ਜਾਨਾਂ ਵਾਰ ਕੇ ਧਰਮ ਨਹੀਂ ਛੱਡਿਆ। ਤੇ ਸਾਨੂੰ ਪਰਮਾਤਮਾ ਵਾਹਿਗੁਰੂ ਸਮੱਤ ਬਖਸ਼ੇ ਕਿ ਅਸੀਂ ਵੀ ਇਸੇ ਤਰ੍ਹਾਂ ਆਪਣੇ ਸਿੱਖੀ ਜੀਵਨ ਦੇ ਵਿੱਚ ਪਰਪੱਕ ਹੋ ਸਕੀਏ ਤੇ ਸਾਡੇ ਰੋਮ ਰੋਮ ਦੇ ਵਿੱਚ ਸਿੱਖੀ ਵਸੇ ਅਤੇ ਜੋ ਮੌਜੂਦਾ ਹਾਲਾਤ ਹਨ ਉਹਨਾਂ ਦੇ ਉੱਤੇ ਵਾਹਿਗੁਰੂ ਕਿਰਪਾ ਕਰੇ, ਸਿੱਖ ਪੰਥ ਚੜ੍ਹਦੀ ਕਲਾ ਰਹੇ ਤੇ ਇਹ ਲੰਗਰ ਵਾਹਿਗੁਰੂ ਬਖਸ਼ਿਸ਼ ਕਰੇ ਹਰ ਸਾਲ ਇਸੇ ਤਰ੍ਹਾਂ ਚੱਲਦੇ ਰਹਿਣ, ਕਿਉਂਕਿ ਸਾਰੇ ਏਰੀਆ ਦੇ ਲੋਕਾਂ ਦਾ, ਬੈਂਕ ਮੁਲਾਜ਼ਮਾਂ ਦਾ ਬੜਾ ਸਹਿਯੋਗ ਹੈ ਅਤੇ ਇਹ ਸ਼ਹੀਦਾਂ ਨੂੰ ਸ਼ਰਧਾਂਜਲੀ ਹੈ ਕਿ ਇੱਥੇ ਵੈਰਾਗਮਈ ਢੰਗ ਦੇ ਨਾਲ ਸਤਿਨਾਮ ਵਾਹਿਗੁਰੂ ਕਰਦੇ ਹੋਏ ਲੰਗਰ ਵਰਤਾਇਆ ਜਾ ਰਿਹਾ ਹੈ ਅਤੇ ਇਹ ਇਸ ਤਰ੍ਹਾਂ ਹੀ ਚੱਲਦਾ ਰਹੇ। ਧੰਨਵਾਦ।